ਕਿ ਮੁੱਖ ਮੰਤਰੀ ਨੂੰ ਆਪ ਬੁਲੇਟ ਪ੍ਰੂਫ ਸ਼ੀਸ਼ਾ ਲਾ ਕੇ ਇਹਨੂੰ 15 ਅਗਸਤ 'ਚ ਭਾਸ਼ਣ ਦੇਣਾ ਪੈ ਰਿਹਾ ਹੈ, ਤੇ ਅੰਦਾਜ਼ਾ ਲਾ ਲਓ ਜੇ ਮੁੱਖ ਮੰਤਰੀ ਆਪਣੇ ਆਪ ਨੂੰ ਸੁਰੱਖਿਆ ਮੁਆਵਜ਼ਾ। ਸੋ ਇਹ ਪੰਜਾਬ 'ਚ ਮਿਲ ਕੀ ਰਿਹਾ ਹੈ? ਲੁੱਟਾਂ, ਖੋਹਾਂ, ਚੋਰੀਆਂ, ਡਕੈਤੀਆਂ, ਕਤਲ ਤੇ ਨਸ਼ੇ। ਇਸ ਤੋਂ ਇਲਾਵਾ ਪੰਜਾਬ 'ਚ ਕੁਝ ਨਹੀਂ। ਅੱਜ ਚੋਰੀਆਂ, ਕਾਨੂੰਨ ਵਿਵਸਥਾ ਦਾ ਤਾਂ ਆਹ ਹਾਲ ਹੈ, ਦਿਨ ਦਿਹਾੜੇ ਕਿਤੇ ਘਰ ਦੇ ਅੰਦਰ ਵੜ ਕੇ ਕੌਣ ਕਿਹਨੂੰ ਮਾਰ ਜਾਏ, ਕੋਈ ਬੇਖੌਫ ਹੋ ਕੇ ਮੁੱਖ ਮੰਤਰੀ ਨੂੰ ਆਪ ਬੁਲੇਟ ਪ੍ਰੂਫ ਸ਼ੀਸ਼ਾ ਲਾ ਕੇ ਇਹਨੂੰ 15 ਅਗਸਤ 'ਚ ਭਾਸ਼ਣ ਦੇਣਾ ਪੈ ਰਿਹਾ ਹੈ, ਤੇ ਅੰਦਾਜ਼ਾ ਲਾ ਲਓ ਜੇ ਮੁੱਖ ਮੰਤਰੀ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰਦਾ ਤੇ ਇਹ ਜਨਤਾ ਕਿੱਥੇ ਜਾਊਗੀ?
ਮੈਡਮ, ਦੂਜੇ ਪਾਸੇ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਦੀਆਂ ਜਿਹੜੀਆਂ ਮੀਟਿੰਗਾਂ ਹੋਈਆਂ ਸੀਗੀਆਂ ਸ਼ੰਭੂ ਬਾਰਡਰ ਨੂੰ ਖੁਲਾਉਣ ਲਈ, ਅੱਜ ਸੁਪਰੀਮ ਕੋਰਟ ਦੇ ਵਿੱਚ ਰਿਪੋਰਟ ਪੇਸ਼ ਕਰਨਗੇ ਉਸ ਨੂੰ ਲੈ ਕੇ।
ਦੇਖੋ, ਇਹ ਸ਼ੰਭੂ ਬਾਰਡਰ ਜੇ ਖੁੱਲ ਰਿਹਾ ਨਾ, ਇਹ ਇਸ ਕਰਕੇ ਨਹੀਂ ਕਿ ਸਾਡੇ ਮੁੱਖ ਮੰਤਰੀ ਨੇ ਜਾ ਕੇ ਹਰਿਆਣੇ ਦੀ ਪੁਲਿਸ ਦੇ ਉੱਤੇ ਕਾਰਵਾਈ ਕੀਤੀ ਹੈ। ਜਿਹੜੇ ਪੁਲਿਸ ਨੇ ਅਥਰੂ ਗੈਸਾਂ ਦੇ ਨਾਲ ਇੰਨੀ ਜ਼ਹਿਰੀਲੀ ਗੈਸ ਸਾਡੇ ਕਿਸਾਨਾਂ 'ਚ ਕਿ 10-12 ਕਿਸਾਨਾਂ ਦੀ ਮੌਤ ਹੋ ਗਈ ਉਹਦੇ ਬਾਅਦ, ਜਿਨ੍ਹਾਂ ਨੇ ਉਹ ਪੈਲੇਟਸ ਡਰੋਨ ਦੇ ਰਾਹੀਂ ਸਿੱਟ ਕੇ ਸਾਡੇ ਨੌਜਵਾਨਾਂ ਨੂੰ ਮਾਰਿਆ, ਜਿਨ੍ਹਾਂ ਨੇ ਆਪਣੇ ਇਸ ਮੌੜ ਹਲਕੇ ਦੇ ਨੌਜਵਾਨ ਮੁੰਡੇ ਨੂੰ ਸ਼ਰੇਆਮ ਗੋਲੀ ਦੇ ਨਾਲ ਮਾਰਤਾ, ਸਾਡੇ ਮੁੱਖ ਮੰਤਰੀ ਨੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ, ਬਲਕਿ ਹਰਿਆਣਾ ਸਰਕਾਰ ਨੇ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਤਸ਼ੱਦਦ ਪੰਜਾਬ ਦੀ ਧਰਤੀ ਵਿੱਚ ਆ ਕੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਕੀਤੀ, ਤੁਹਾਨੂੰ ਹੈਰਾਨੀ ਹੋਊਗੀ, ਗੈਲੰਟਰੀ ਅਵਾਰਡ ਵਾਸਤੇ ਉਹਨਾਂ ਨੂੰ ਰੈਕਮੈਂਡ ਕੀਤਾ ਕਿ ਮੈਡਲ ਦਿਓ, ਇਹਨਾਂ ਨੇ ਬਖੂਬੀ ਕੰਮ ਕੀਤਾ ਹੈ। ਤੇ ਸਾਡਾ ਮੁੱਖ ਮੰਤਰੀ ਉਹਨਾਂ ਦੇ ਖਿਲਾਫ ਕੀ ਕਾਰਵਾਈ ਕਰੂਗਾ? ਅੱਜ ਉਹਨਾਂ ਦੇ ਨਾਲ ਬੈਠ ਕੇ ਗੱਲਾਂ ਬਾਤਾਂ ਕਰ ਰਿਹਾ। ਪਹਿਲੇ ਤਾਂ ਉਹਨਾਂ ਨੂੰ ਕਹੇ ਕਿ ਆਪਣੇ ਇਹਨਾਂ ਅਫਸਰਾਂ ਦੇ ਖਿਲਾਫ ਐਕਸ਼ਨ ਲਓ, ਇਹਨਾਂ ਨੂੰ ਮੈਡਲ ਨਹੀਂ, ਇਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਹੈਗਾ। ਤੇ ਹੁਣ ਅਦਾਲਤ ਨੇ ਕਿਹਾ ਕਿ ਖੋਲਿਆ ਜਾਏ ਤਾਂ ਬੈਠ ਕੇ ਗੱਲਾਂ ਕਰ ਰਿਹਾ। ਗੱਲ ਕਰਨੀ ਹੈ ਤਾਂ ਜਾ ਕੇ ਦੱਸੇ ਹਰਿਆਣੇ ਨੂੰ ਇੱਕ ਟੁਪਕਾ ਪਾਣੀ ਐਸਵਾਈਐਲ ਨਹਿਰ ਦਾ ਨਹੀਂ ਦੇਵਾਂਗੇ, ਜਿਹੜਾ ਪਾਣੀ ਸਾਡਾ ਰੋਜ਼ ਖੋਹ ਖੋਹ ਦੂਜੇ ਸੂਬਿਆਂ ਨੂੰ ਦੇਈ ਜਾਂਦਾ ਹੈ। ਮੰਗ ਕਰੇ ਅਫਸਰਾਂ ਦੇ ਖਿਲਾਫ ਐਕਸ਼ਨ ਤੇ ਕਿਸਾਨਾਂ ਦੀ ਗੱਲ ਜਾ ਕੇ ਦਿੱਲੀ ਦੇ ਨਾਲ ਕਰੇ, ਇਹਨਾਂ ਦੀ ਮੰਗਾਂ ਪੂਰੀ ਕਰਾਏ ਜਿਹੜਾ ਇਹਨਾਂ ਦੇ ਨਾਲ ਵਾਅਦਾ ਕੀਤਾ ਗਿਆ।